ਇਹ ਤੁਹਾਡਾ ਬੱਚਾ ਵਾ? ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣੇ, ਕਿਸ ਚੀਜ਼ ਦੀ ਲੋੜ ਹੈ ਤੁਹਾਨੂੰ? ਕੀ ਕਰਦੇ ਗੇ?
ਪਹਿਲੇ ਆਪਣੇ ਕੋਲ ਸੇਬ ਤੇ ਕੇਲਾ ਤੇ ਹਾਂਜੀ, ਤੇ ਨਾਲ ਪਿਆਜ਼ ਹੁੰਦੇ ਸੀ ਬਾਬਾ ਬੁੱਢਾ ਸਾਹਿਬ ਵਾਸਤੇ।
ਸੇਬ ਤੇ ਕੇਲੇ ਵੇਚਦੇ ਸੀ? ਕਾਹਦੇ ਤੇ ਵੇਚਦੇ?
ਇਹ ਫੋਲਡਿੰਗ ਮੰਜੇ ਤੇ।
ਫੋਲਡਿੰਗ ਮੰਜੇ ਤੇ ਸੇਬ ਕੇਲੇ ਵੇਚਦੇ ਹੈ ਭਾਜੀ? ਤੇ ਹੁਣ ਕੀ ਵੇਚਦੇ?
ਤੇ ਹੁਣ ਮੌਫਲੀ ਤੇ ਰੇੜੀਆਂ, ਕੇਲਾ ਘੱਟ ਨਿਕਲਦਾ ਸੀ ਸਰਦੀ ਦਾ ਕਰਕੇ, ਤੇ ਉਹ ਖਰਾਬ ਹੋ ਜਾਂਦਾ ਸੀ, ਤੇ ਹੁਣ ਆਪਾਂ ਮੌਫਲੀ ਤੇ ਰੇੜੀਆਂ।
ਅੱਛਾ ਜੀ। ਉਹ ਵੀ ਤੇ ਮੰਜੇ ਉੱਪਰ ਵੇਚਦੇ ਹੋ?
ਹਾਂਜੀ, ਉਹ ਵੀ ਮੰਜੇ ਦੇ ਉੱਪਰ ਹੀ।
ਵਾਹਿਗੁਰੂ। ਅੱਛਾ ਜੀ।
ਤੇ ਨਾਲ ਮਤਲਬ ਟੋਪੀਆਂ ਜਰਾਬਾਂ ਰੱਖੀਆਂ ਸੀ।
ਅੱਛਾ ਜੀ।
ਤੇ ਹੁਣ ਤੁਹਾਨੂੰ ਪਤਾ ਕਿ ਮੌਸਮ ਥੋੜਾ ਤੇ ਹੁਣ ਫੇਰ ਪਿਆਜ਼ ਦਾ ਤੇ ਸੇਬ ਦਾ ਤੇ ਕੇਲੇ ਦਾ ਰੱਖ।
ਹਾਂ, ਚੇਂਜ ਹੋ ਗਿਆ। ਹਾਂਜੀ। ਅੱਛਾ, ਤੇ ਤੁਹਾਡੇ ਕੋਲ ਰੇਹੜੀ ਲਈ ਨਹੀਂ ਜਾਂਦੀ?
ਨਹੀਂ, ਪੈਸੇ ਨਹੀਂ ਹੈਗੇ।
ਪੈਸੇ ਨਹੀਂ ਹੈਗੇ। ਇਹ ਤੁਹਾਡਾ ਬੱਚਾ ਵਾ। ਤੇ ਪਰ ਇਹ ਰੋਟੀ ਜੋਗਾ ਹੋ ਜਾਂਦਾ ਉਤੋਂ?
ਹਾਂਜੀ। ਬਸ।
ਦੋਵੇਂ ਜੀ ਕੰਮ ਕਰਦੇ ਉੱਥੇ ਹੀ ਤੇ ਮੰਜੇ ਦੇ ਉੱਪਰ ਲਾ ਕੇ ਤੇ ਉਤਰਾ ਹੀ ਵੇਚਦੇ ਹੋ। ਤੇ ਤੁਹਾਨੂੰ ਕਿਹਨੇ ਕਿਹਾ ਕਿ ਅਸੀਂ ਦਿੰਨੇ ਆ? ਕਿਵੇਂ?
ਇੰਸਟਾਗ੍ਰਾਮ ਤੇ ਤੁਹਾਡੀ ਵੀਡੀਓ।
ਇੰਸਟਾਗ੍ਰਾਮ ਤੇ ਵੀਡੀਓ ਵੇਖੀ ਹੈ। ਅੱਛਾ, ਤੇ ਉਹ ਰੇਹੜੀ ਲਾਉਣ ਨਾਲ ਸੌਖਾ ਹੋ ਜਾਊਗਾ ਤੁਹਾਨੂੰ?
ਹਾਂਜੀ, ਉਹ ਸਮਾਨ ਘਰ ਲੈ ਜਾ।
ਸਮਾਨ ਲੈ ਜਾਇਆ ਕਰਾਂਗੇ ਨਾ।
ਘਰ ਸਮਾਨ ਲੈ ਜਾਓਗੇ?
ਜੀ, ਉੱਦਾਂ ਪੰਪ ਤੇ ਰੱਖੀਦਾ ਤੇ
ਤੇ ਉੱਥੇ ਚੂਹੇ ਖਰਾਬ ਕਰ ਦਿੰਦੇ ਨੇ ਤੇ ਦੋ ਚੱਕਰ ਲਾਣੇ।
ਡਰ ਹੁੰਦਾ। ਰੇਹੜੀ ਲਈ ਨਹੀਂ ਜਾਂਦੀ ਤੁਹਾਡੇ ਕੋਲ। ਤੇ ਇੱਕ ਚੀਜ਼ ਕਰਨੀ, ਤੁਸੀਂ ਅੰਦਰ ਗਏ ਹੋ ਮਹਾਰਾਜ ਦੇ ਕੋਲ, ਗੁਰੂ ਹਰਗੋਬਿੰਦ ਪਾਤਸ਼ਾਹ ਕੋਲ ਗਏ ਹੋ ਸਾਹਮਣੇ? ਅੰਦਰ ਗਏ ਕਿ ਨਹੀਂ ਗਏ? ਨਹੀਂ ਗਏ। ਮੈਂ ਇੱਥੇ 10 ਮਿੰਟ ਖੜਾ ਵਾਂ, ਦੋਵੇਂ ਜਾਣੇ ਜਾਓ ਅੰਦਰ, ਅਰਦਾਸ ਬੇਨਤੀ ਕਰਕੇ ਆਓ। ਤੇ ਇੱਕ ਛੋਟੀ ਜਿਹੀ ਬੇਨਤੀ ਤੁਹਾਨੂੰ ਕਰਨੀ ਆ, ਤੁਸੀਂ ਬਾਬਾ ਬੁੱਢਾ ਸਾਹਿਬ ਜੀ ਦੇ ਦਰ ਤੇ ਕਹਿੰਦੇ ਤੁਸੀਂ ਲਾਉਂਦੇ ਹੋ ਹਨਾ, ਤੇ ਅਗਲੀ ਵਾਰੀ ਆਪਾਂ ਮਿਲੀਏ ਤੇ ਤੁਹਾਡੇ ਕੇਸ ਹੋਣ।
ਹਾਂਜੀ।
ਇਹਦੇ ਵੀ ਕੇਸ ਹੋਣ, ਬੱਚੇ ਦੇ ਵੀ, ਸਿੰਘ ਸਜੇ ਹੋਇਓ, ਠੀਕ ਹੈ? ਤੇ ਅੰਦਰ ਜਾਇਓ, ਮੱਥਾ ਟੇਕ ਕੇ ਆ ਜਾਓ, ਮੈਂ ਇੱਥੇ ਬਾਹਰ ਖੜਾ। ਫਿਰ ਆਪਾਂ ਤੁਹਾਡੀ ਗੱਲ ਸੁਣਦੇ ਆ। ਅਰਦਾਸ ਬੇਨਤੀ ਅੱਜ ਹਰਗੋਬਿੰਦ ਪਾਤਸ਼ਾਹ ਜੀ ਨੂੰ ਕਰਕੇ ਆਓ ਕਿ ਸਾਨੂੰ ਰੇਹੜੀ ਮਿਲ ਜੇ, ਠੀਕ ਹੈ? ਕਰਕੇ ਆ ਜਾਓ। ਹਾਂਜੀ ਬਾਈ ਜੀ, ਹੋਏ ਹੋਏ ਤੇ ਭੈਣੇ ਕੀ ਕਿਹਾ ਫਿਰ ਮਹਾਰਾਜ ਨੂੰ?
ਤੁਹਾਡੇ ਘਰ ਆਏ ਤੇ ਤੁਸੀਂ ਦਵਾਉਣੀ ਹੁਣ।
ਤੁਹਾਡੇ ਘਰ ਆਏ, ਤੁਸੀਂ ਦਵਾਣੀ ਆ ਰੇਹੜੀ। ਠੀਕ ਆ ਜੀ। ਤੂੰ ਵੀ ਕਹਿ ਕੇ ਆਇਆ ਪੁੱਤ, ਬਾਬਾ ਜੀ ਨੂੰ ਕੁਝ ਕਹਿ ਕੇ ਆਇਆ? ਚਲੋ ਠੀਕ ਹੈ ਭਾਜੀ, ਤੁਸੀਂ ਕੰਮ ਕਰੋ, ਮੈਨੂੰ ਨਾ 2 ਦਿਨ ਦਾ ਟਾਈਮ ਦੇ ਦਿਓ, ਠੀਕ ਹੈ ਜੀ? ਤੁਸੀਂ ਗੁਰੂ ਸਾਹਿਬ ਨੂੰ ਕਹਿ ਕੇ ਆਏ ਹੋ ਕਿ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਅੱਗੇ ਅਰਦਾਸ ਕੀਤੀ ਆ ਤੇ ਮਹਾਰਾਜ ਜ਼ਰੂਰ ਸਹਾਈ ਹੋਣਗੇ। ਸਾਨੂੰ ਦੋ ਦਿਨ ਦਾ ਟਾਈਮ ਦੇ ਦਿਓ, ਅਸੀਂ ਤੁਹਾਡੇ ਲਈ ਇੱਕ ਰੇਹੜੀ ਦਾ ਇੰਤਜ਼ਾਮ ਕਰ ਦਿੰਦੇ ਆ ਤੇ ਤਾਂ ਕਿ ਤੁਹਾਡਾ ਜਿਹੜਾ ਰੁਜ਼ਗਾਰ ਹੈ ਸੋਹਣਾ ਹੋ ਜੇ। ਅਸੀਂ ਖੁਦ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਭਰਾਵਾਂ ਦੇ ਰੁਜ਼ਗਾਰ ਆ ਸੋਹਣੇ ਚੱਲਣ, ਸਾਡੀ ਭੈਣ ਵਧੀਆ ਕਮਾਈ ਕਰਕੇ ਆਪਣਾ ਕਮਾਵੇ ਤੇ ਖਾਵੇ, ਹਨਾ? ਤੁਹਾਡਾ ਪਰਿਵਾਰ ਸੋਹਣਾ ਜਿਹੜਾ ਵਧੀਆ ਰੁਜ਼ਗਾਰ ਕਰੇ। ਤੇ ਬਸ ਇੱਕੋ ਬੇਨਤੀ ਹੈ ਵੀਰ, ਮੈਂ ਤੁਹਾਨੂੰ ਗੁਰਸਿੱਖ ਦੇਖਣਾ ਚਾਹੁੰਦਾ ਕਿ ਦਾੜ੍ਹਾ ਪ੍ਰਕਾਸ਼ ਕਰੀਂ ਤੇ ਕੇਸ ਰੱਖੀਂ, ਠੀਕ ਹੈ? ਰੇਹੜੀ ਅਸੀਂ ਤੁਹਾਨੂੰ ਦੇ ਦਿੰਦੇ ਹਾਂ, ਠੀਕ ਹੈ ਜੀ? ਬਾਕੀ ਦੇਣ ਵਾਲਾ ਤੁਹਾਨੂੰ ਤੁਹਾਡਾ ਗੁਰੂ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਸਿਰਫ ਸਾਡੀਆਂ ਡਿਊਟੀਆਂ ਲਾਈਆਂ ਨੇ, ਠੀਕ ਹੈ ਜੀ? ਚਲੋ ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਖੁਸ਼ ਹੋ ਲੱਗਦੇ ਅੱਜ, ਹੈਂ?
ਖੁਸ਼ ਹੋ? ਤੁਹਾਡੀ ਰੇਹੜੀ ਆ ਗਈ ਹੈ ਜੀ। ਠੀਕ ਹੈ ਜੀ, ਇਹ ਤੁਹਾਡੇ ਗੁਰੂ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਭੇਜੀ ਆ। ਉਦੋਂ ਤੁਸੀਂ ਅਰਦਾਸ ਕਰਕੇ ਆਏ ਸੀ ਨਾ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸਥਾਨ ਤੇ?
ਹਾਂਜੀ।
ਹਨਾ, ਉਦੋਂ ਹੀ ਤੁਹਾਡੀ ਅਰਦਾਸ ਸੁਣੀ ਗਈ ਸੀ। ਸਤਿਗੁਰੂ ਦਿੰਦੇ ਜ਼ਰੂਰ ਆ, ਥੋੜਾ ਸਮਾਂ ਲੱਗਦਾ ਹੁੰਦਾ। ਅਰਦਾਸ ਕੀੜੀ ਤੋਂ ਲੈ ਕੇ ਹਾਥੀ ਤੱਕ ਦੀ ਸੁਣੀ ਜਾਂਦੀ ਹੈ। ਬਸ ਤੁਹਾਡਾ ਜਿਹੜਾ ਭਰੋਸਾ ਸਤਿਗੁਰੂ ਦੇ ਉੱਤੇ ਸੰਪੂਰਨ ਹੋਵੇ। ਤੇ ਭੈਣ ਜੀ, ਇਹ ਤੁਹਾਡੀ ਰੇਹੜੀ ਹੈ। ਹੁਣ ਤੁਸੀਂ ਜਿਹੜਾ ਮੰਜੇ ਤੇ ਸਬਜ਼ੀ ਵੇਚਦੇ ਸੀ, ਹਨਾ, ਹੁਣ ਤੁਹਾਡਾ ਉਹ ਖਤਮ ਹੋ ਗਿਆ ਅੱਜ ਤੋਂ। ਠੀਕ ਹੈ ਜੀ, ਖੁਸ਼ ਹੋ?
ਤਾਂ ਬੜਾ।
ਖੁਸ਼ ਹੋ ਅੱਜ ਤੁਸੀਂ? ਚਲੋ, ਸਾਨੂੰ ਇੰਨੀ ਬੜੀ ਖੁਸ਼ੀ ਹੈ। ਤੇ ਇੱਥੇ ਹੁਣ ਤੁਸੀਂ ਆਪਣਾ ਸਮਾਨ ਵੇਚਣਾ, ਠੀਕ ਹੈ ਜੀ, ਤੇ ਇਹਦੇ ਤੇ ਸਮਾਨ ਲੈ ਕੇ ਲਾ ਕੇ ਫਿਰ ਸ਼ਾਮੀ ਤੁਸੀਂ ਸਿੱਧਾ ਆਪਣੇ ਘਰ ਚਲ ਜਾਣਾ। ਹੁਣ ਉਹ ਫੋਲਡਿੰਗ ਮੰਜੇ ਤੇ ਉਹ ਇਕੱਠੇ ਕਰਨੇ, ਕਿਰਾਇਆ ਦੇਣਾ, ਉਹ ਜਿਹੜਾ ਕੰਮ ਤੁਹਾਨੂੰ ਨਹੀਂ ਹੋਏਗਾ, ਠੀਕ ਹੈ ਜੀ। ਤੇ ਨਾਲ ਨਾਲ ਥੋੜੀ ਜਿਹੀ ਤੁਹਾਨੂੰ ਅਸੀਂ ਮਾਇਆ ਦਿੰਦੇ ਆ।
ਹਾਂਜੀ।
ਤੇ ਤਾਂ ਤੁਸੀਂ ਆਪਣਾ ਕੰਮ ਜਿਹੜਾ ਵਧਾ ਲਓ। ਠੀਕ ਹੈ, ਅਸੀਂ ਚਾਹੁੰਦੇ ਹਾਂ ਕਿ ਤੁਸੀਂ ਜਿਹੜਾ ਕੰਮ ਆ ਥੋੜਾ ਛੋਟੇ ਲੈਵਲ ਤੇ ਕਰਦੇ ਹੋ, ਉਹਨੂੰ ਥੋੜਾ ਜਿਹਾ ਹੋਰ ਵਧੀਆ ਤਰੀਕੇ ਨਾਲ ਕਰ ਲਓ, ਠੀਕ ਹੈ। ਤੇ ਵੀਰੇ, ਤੇਰੇ ਨਾਲ ਇੱਕ ਵਾਅਦਾ ਕੀਤਾ ਸੀ, ਭਲਾ ਕਿਹੜਾ?
ਬਾਬਾ ਜੀ, ਦਾੜ੍ਹੀ ਵਾਲਾ ਤੇ
ਕੇਸ।
ਹਾਂ, ਕੇਸ ਵਾਲਾ। ਹਾਂ, ਉਹ ਤੂੰ ਆਪਣਾ ਵਾਅਦੇ ਤੇ ਕਾਇਮ ਰਹੀਂ। ਮੈਂ ਤੇਰੇ ਮੁੱਖ ਤੇ ਸੋਹਣੀ ਦਾੜ੍ਹੀ, ਸੋਹਣਾ ਦਾੜ੍ਹਾ ਹੋਵੇ ਤੇਰਾ ਤੇ ਕੇਸ ਤੇਰੇ ਹੋਣ, ਠੀਕ ਹੈ ਨਾ? ਆਹ ਮੈਂ ਦੇਖਣਾ ਚਾਹੁੰਦਾ। ਹੁਣ ਤੇਰਾ ਕੰਮ ਆ ਭੈਣ, ਇਹਦੀ ਰੋਟੀ ਬੰਦ ਕਰਦੀ ਮੈਂ ਜਿਤਨਾ ਮਰਜ਼ੀ ਕਰੀ, ਇਹਨੂੰ ਹੁਣ ਤੂੰ ਗੁਰਸਿੱਖ ਬਣਾ ਕੇ ਰੱਖ, ਠੀਕ ਹੈ? ਤੇਰੀ ਬੇਨਤੀ ਅੱਜ ਅਸੀਂ ਸੁਣੀ ਆ, ਠੀਕ ਹੈ ਜੀ। ਅੱਛਾ, ਫਿਰ ਭੈਣੇ ਆਹ ਮਾਇਆ ਜੀ ਥੋੜੀ ਜਿਹੀ, ਠੀਕ ਹੈ ਜੀ। ਇਹ ਤੁਹਾਡੇ ਕੰਮਕਾਰ ਦੇ ਵਿੱਚ ਵਾਧੇ ਲਈ ਅਸੀਂ ਥੋੜੀ ਦੇ ਰਹੇ ਹਾਂ, ਤਾਂ ਕਿ ਤੁਸੀਂ ਆਪਣਾ ਕੰਮਕਾਰ ਵਧਾ ਸਕੋ, ਠੀਕ ਹੈ ਵੀਰੇ। ਫਿਰ ਮੈਂ ਕਹਾਂ ਤੇ ਇੱਕ ਬੇਨਤੀ ਹੈ ਤੁਹਾਡੇ ਦੋਵਾਂ ਅੱਗੇ ਕਿ ਭੈਣ ਨੂੰ ਸਰਦਾਰ ਬਣਾਇਓ। ਕਿਰਤ ਤੁਸੀਂ ਕਰਦੇ ਪਏ, ਬਹੁਤ ਸੋਹਣੀ ਸੋਹਣੀ ਗੱਲ ਆ, ਪਰ ਇਹਨੂੰ ਸਰਦਾਰ ਕਰ ਦੇ ਮੇਰੀ ਭੈਣ। ਅਗਲੀ ਵਾਰ ਤੂੰ ਮੈਨੂੰ ਮਿਲੇ, ਲੰਬਾ ਦਾੜ੍ਹਾ ਹੋਵੇ ਤੇ ਤੂੰ ਸਰਦਾਰ ਬਣਿਆ ਹੋਵੇ, ਠੀਕ ਹੈ। ਚਲੋ ਹੁਣ ਤੁਸੀਂ ਲੈ ਆਇਓ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।